ਅਗਿਆਨਤਾ ਦੀਆਂ ਹੱਦਾਂ ਪਾਰ ਕਰਦੀ ਆ ਵੀਡੀਓ, ਤੇ ਇਹਦੇ ਵਿੱਚ ਇੱਕ ਈਸਾਈ ਮੁੰਡੇ ਨੇ ਆਪਣੇ ਪਿਓ ਨੂੰ ਜਿਹੜਾ ਆ ਉਹ ਖਤਮ ਕਰ ਦਿੱਤਾ, ਇਹ ਕਹਿ ਕੇ ਕਿ ਮੇਰੇ ਪਿਤਾ ਨੂੰ ਜਿਹੜਾ ਆ ਯਿਸੂ ਮਸੀਹ ਜ਼ਿੰਦਾ ਕਰੂਗਾ, ਵੱਡਾ ਚਮਤਕਾਰ ਕਰੂਗਾ। ਪਰ ਚਮਤਕਾਰ ਤੇ ਕੋਈ ਹੋਇਆ ਨਹੀਂ ਤੇ ਨਾ ਕਿਤੇ ਹੋਣਾ ਆ। ਉਹ ਸਿਰਫ ਡਰਾਮੇਬਾਜ਼ੀਆਂ ਹੁੰਦੀਆਂ ਤੇ ਇਹ ਉਹਨਾਂ ਨੂੰ ਅਸਲੀ ਮੰਨ ਕੇ ਤੇ ਫਿਰ ਆਪਣੇ ਘਰੇ ਇਹ ਚੀਜ਼ਾਂ ਪ੍ਰੈਕਟਿਸ ਕਰਨ ਲੱਗ ਪੈਂਦੇ ਆ। ਇਹਨਾਂ ਦੇ ਜ਼ਿੰਮੇਵਾਰ ਨਰੂਲੇ ਸ਼ਰੂਲੇ ਹੋਣੀ ਆ। ਤੇ ਆਹ ਵੀਡੀਓ ਨੂੰ ਵੇਖੋ ਤੇ ਸ਼ੇਅਰ ਕਰ ਦਿਓ ਜੇ। ਤਰਨਤਾਰਨ ਸਾਹਿਬ ਦੀ ਇਹ ਵੀਡੀਓ ਆ ਤੇ ਸ਼ੇਅਰ ਕਰ ਦਿਓ ਜੇ।
ਆ ਸਾਰੇ ਪਿੰਡ ਵਾਲੇ ਗਵਾਹ ਵਾ। ਦੱਸੋ ਹੁਣ ਤੁਸੀਂ ਕਿ ਇਹ ਜੱਸੂ ਕਹਿੰਦਾ ਨਾ ਕਿ ਇਹ ਜੱਸੂ ਮੇਰਾ ਜੱਸੂ ਤੇ ਜੱਸੂ ਨੇ ਮੇਰੇ ਪਿਓ ਦੇ ਵਿੱਚ ਜਾਨ ਪਾ ਦੇਣੀ ਆ। ਕਿੰਨੇ ਮਾਰਿਆ ਹੁਣ ਦੱਸੋ, ਦੱਸੋ ਭਾਜੀ ਤੁਸੀਂ। ਹਾਂਜੀ ਵੇਖੋ, ਇਹ ਜੱਸੂ ਦਾ ਭਗਤ ਹੀ ਹੈ ਜਿੰਨੇ ਆਪਣੇ ਪਿਓ ਦੀ ਇਹ ਹਾਲਤ ਕਰਕੇ ਮਾਰਿਆ ਹੋਇਆ। ਇਹਨੂੰ ਚੁੱਕਿਓ ਮਾੜਾ ਜਿਹਾ ਚਾਦਰ। ਆਹ ਵੇਖੋ, ਇਹ ਜੱਸੂ ਦਾ ਭਗਤ, ਆ ਜੱਸੂ ਦਾ ਭਗਤ ਜਿੰਨੇ ਆਪਣੇ ਪਿਓ ਨੂੰ ਮਾਰਤਾ।
ਮੇਰੇ ਪਿਓ ਨੂੰ ਜਿੰਦਾ ਕਰ ਸਕਦਾ ਵਾ ਪ੍ਰਭੂ ਯਿਸੂ, ਮਰੇ ਸਾਹ ਪਾ ਸਕਦਾ ਵਾ, ਡਾਕਟਰ ਜਵਾਬ ਦੇ ਸਕਦੇ ਆ, ਯਿਸੂ ਨਹੀਂ ਮੈਨੂੰ ਜਵਾਬ ਦੇ ਸਕਦਾ। ਪ੍ਰਭੂ ਯਿਸੂ, ਮੇਰਾ ਪਿਓ ਜਿੰਦਾ ਕਰ, ਅੱਜ ਵੱਡਾ ਪਿੰਡ ਚਮਤਕਾਰ ਕਰ। ਪ੍ਰਭੂ ਯਿਸੂ ਨਾਲ ਗੱਲਬਾਤ ਆ, ਪ੍ਰਭੂ ਯਿਸੂ ਮੇਰੀ ਮੰਨ ਰਿਹਾ ਵਾ। ਆ ਬਾਬਾ ਜਿੱਤ ਰਿਹਾ, ਉਹ ਕਿਰਨੇ ਆ, ਵੀਡੀਓ ਪਾ ਰਹੀ ਆ, ਜਿਹਨੂੰ ਮਰਜ਼ੀ ਪਾਵੇ, Ankur narula ਨੂੰ ਪਾਵੇ, Ankur narula ਹੀ ਜਿੱਤੇਗਾ।
ਨਹੀਂ ਆਵੇ।
ਇਹ ਤੇ ਸਾਈ ਜਿੱਤਣਗੇ।
ਈਸਾਈਆਂ ਨੂੰ ਜਿਤਾ ਦੇ ਆਪਣੇ ਇੱਥੇ।
ਪ੍ਰਭੂ ਯਿਸੂ ਦੀ ਬਾਤ, ਇਹ ਤੇ ਸਾਡੇ ਪਾਸਟਰ ਜਿੱਤੇਗਾ। ਤੁਸੀਂ ਸਾਰੇ ਬਾਬਿਆਂ ਦੇ ਕੁੱਤੇ ਕਿਤਾਬ ਤੋਂ। ਇਹ ਤਾਂ ਮੋਦੀ ਫੇਲ, ਇਹ ਤਾਂ ਮੋਦੀ ਫੇਲ। ਹੋਰ ਤੇ ਸ਼ੁਰੂ ਕਰਾਂਗੇ।
ਨਰੂਲੇ ਦਾ ਨੰਬਰ ਹੈਗਾ, ਉੱਪਰ ਇੱਥੇ ਵੀ ਵੇਖ ਲੈਣਾ ਨਾ ਜਿਹੜਾ।
ਦੱਸ ਹੋਰ, ਹੋਰ ਕੀ ਕਹਿਣਾ? ਮੈਂ ਜੱਸੂ ਨੂੰ ਗਾਲਾਂ ਕਿਉਂ ਕੱਢਾਂ? ਦੱਸ, ਪਿਓ ਨੂੰ ਸਹੀ ਕਰੂਗਾ? ਪਿਓ ਨੂੰ ਤੇ ਤੂੰ ਮਾਰਦਾ, ਪਿਓ ਨੂੰ ਤੇਰੇ ਨੂੰ ਜਿੰਦਾ ਕਰੂਗਾ ਜੱਸੂ?
ਆਹੋ, ਕਰ ਸਕਦਾ।
ਕਿੱਦਾਂ?
ਯਿਸੂ ਦੇ ਨਾਮ ਚ ਆਮੀਨ। ਪ੍ਰਭੂ ਯਿਸੂ ਜੀ ਖੜਾ ਹੋ ਸਕਦਾ ਮੇਰਾ ਪਿਓ।
ਪਿਓ ਨੇ ਤੇ ਮਾਰਤਾ ਤੇਰੇ ਪਿਓ ਨੂੰ ਜੱਸੂ ਨੇ ਤੇ।
ਉਹ ਤੈਨੂੰ ਤੂੰ ਬਾਬੇ ਕੋ ਕਰਾ ਸਕਦੀ ਜਿੰਦਾ? ਤੇਰਾ ਬਾਬਾ।
ਮੇਰੇ ਬਾਬੇ ਨੇ ਮਾਰਿਆ ਉਹਨੂੰ? ਮੇਰੇ ਬਾਬੇ ਨੇ ਮਾਰਿਆ?
ਫੇਰ ਜੋ ਯਿਸੂ ਦੇ ਨਾਮ ਚ।